ਉਹ ਕਹਿੰਦਾ ਚੁੱਕ ਕੇ ਕਲਮ ਫਿਰ ਕੀ ਫਾਇਦਾ, ਜੇ ਕਿਸੇ ਦੇ ਹੱਕ ਦੀ ਗੱਲ ਲਿਖ ਹੋਈ ਨਾ। ਉਹ ਮੈਨੂੰ ਤਾਂ ਲੱਗਦਾ ਉਹ ਇਨਸਾਨ ਨਹੀਂ ਹੋਣਾ, ਆ ਕਲਕੱਤੇ ਦਾ ਕਤਲ ਕਾਂਡ ਸੁਣ ਕੇ ਜਿਹਦੀ ਅੱਖ ਭੋਰਾ ਵੀ ਰੋਈ ਨਾ। ਉਹ ਬੇਟੀ ਪੜ੍ਹਾਓ ਤੇ ਬੇਟੀ ਬਚਾਓ ਦੇ ਨਾਅਰੇ ਨਿਕਲੇ ਝੂਠੇ, ਬੇਟੀ ਪੜ੍ਹੀ ਪਰ ਬਚ ਉਹ ਪਾਈ ਨਾ। ਉਹ ਦੂਜਿਆਂ ਦੀਆਂ ਜਾਨਾਂ ਬਚਾਉਣ ਜਿਹੜੀ ਗਈ ਸੀ ਘਰੋਂ, ਪਰ ਵਿਚਾਰੀ ਆਪ ਉਹ ਮੁੜ ਕੇ ਆਈ ਨਾ। ਉਹ ਇਹ ਮੁੱਦਾ ਨਹੀਂ ਇਕੱਲਾ ਡਾਕਟਰਾਂ ਦਾ, ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਖੜ੍ਹਨਾ ਪੈਣਾ ਆ। ਉਹ ਕੈਂਡਲ ਮਾਰਚ ਕਰਕੇ ਅੱਜ ਤੱਕ ਮਿਲਿਆ ਨਹੀਂ ਇਨਸਾਫ ਕਿਸੇ ਨੂੰ, ਉਹ ਇਨਸਾਫ ਦਿਵਾਉਣ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ ਆ। ਉਹ ਦੇਸ਼ ਕਾਹਦਾ ਆਜ਼ਾਦ ਹੋਊ ਜਿੱਥੇ ਧੀਆਂ ਭੈਣਾਂ ਦਾ ਹੁੰਦਾ ਨਿੱਤ ਅਪਮਾਨ ਆ। ਉਹ ਇੰਨਾ ਕੁਝ ਹੋਣ ਦੇ ਬਾਅਦ ਮੈਨੂੰ ਆਹ ਦੱਸੋ, ਕਿਹਦੀ ਨਿਗਾਹ 'ਚ ਭਾਰਤ ਦੇਸ਼ ਅਜੇ ਵੀ ਮਹਾਨ ਆ?